ਕਿ ਸਵੇਰੇ ਨਗਰ ਨਿਗਮ ਕਾਰਵਾਈ ਕਰਦੀ ਹੈ, ਲੇਕਿਨ ਅੱਧੇ ਦਿਨ ਬਾਅਦ ਫਿਰ ਦੁਬਾਰਾ ਤੋਂ ਉਸੇ ਤਰੀਕੇ ਨਾਲ ਮਾਰਕੀਟ ਸਜ ਜਾਂਦੀ ਹੈ, ਉਸੇ ਤਰੀਕੇ ਨਾਲ ਦੁਕਾਨਾਂ ਸਜ ਜਾਂਦੀਆਂ ਨੇ। ਯਾਨੀ ਕਿ ਇਸ ਕਾਰਵਾਈ ਦਾ ਇਹਨਾਂ ਲੋਕਾਂ ਤੇ ਕੋਈ ਅਸਰ ਨਹੀਂ ਹੋਇਆ, ਜਾਂ ਤਾਂ ਇਹਨਾਂ ਨੂੰ ਨਗਰ ਨਿਗਮ ਦਾ ਕੋਈ ਡਰ ਭੈ ਨਹੀਂ ਹੈਗਾ।
ਉਧਰ ਟੋਏ ਪਏ ਆ, ਗੱਭੇ ਸਾਈਕਲ ਲਾ ਲੈਂਦੇ, ਨਾ ਕੋਈ ਲੰਘਣ ਨੂੰ ਰਸਤਾ ਨਾ ਕੁਛ ਵੀ। ਮੈਂ ਤਾਂ ਆਪ ਬੋਲ ਕੇ ਜਾਂਦੀ ਇਹਨਾਂ ਨੂੰ ਤੇ ਸਹੀ ਕਰੋ, ਰ- ਰੇਹੜੀਆਂ ਉਠਾਉਣੀਆਂ ਚਾਹੀਦੀਆਂ।
ਸਵੇਰੇ ਦੇਖੋ ਸਾਰੀਆਂ ਰੇਹੜੀਆਂ ਚੁਕਾਈਆਂ, ਦੁਬਾਰੇ ਫੇਰ ਸਜ ਗਈਆਂ ਜੀ।
ਇਹਨਾਂ ਨੂੰ ਡਰ ਹੀ ਹੈ ਨਹੀਂ।
ਉਹ ਕਹਿੰਦੇ ਚੱਕ ਲਓ ਇੱਥੋਂ, ਨਜਾਇਜ਼ ਕਬਜ਼ੇ ਆ, ਚੱਕ ਲਓ ਇੱਥੋਂ।
ਹੂੰ
ਅਸੀਂ ਕਿੱਥੇ ਜਾਈਏ?
मंडी गया ਸੀ वाला, मंडी आया तो मतलब हमारा सारा दुकान जो भी तिरपाल जो भी डंडा था सब मेरे ਥੱਲੇ ਸੀ वाला, रेड़ी मेरे ਥੱਲੇ ਸੀ वाला। मेरा कम से कम मतलब ये तिरपाल दो तीन था, हमारा तिरपाल सारा फाट गया मेरा।
ਭਾਵ ਇਹ ਹੈ ਕਿ ਜੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ, ਤੁਹਾਨੂੰ ਕੋਈ ਡਰ ਨਹੀਂ ਉਹਦਾ?
ਨਹੀਂ, ਡਰ ਤਾਂ ਹੈਗਾ ਭਾਈ, ਪ- ਮਤਲਬ ਇਹ ਹੈ ਕਿ ਜਿੱਦਾਂ ਕੀ ਕਹੀਏ ਅਸੀਂ।
ਜੇ ਹੁਣ ਪ੍ਰਸ਼ਾਸਨ ਦੇ ਵੱਲੋਂ ਇਹ ਕਾਰਵਾਈ ਹੋਈ ਹੈ, ਤੁਸੀਂ ਫਿਰ ਤੋਂ ਦੁਕਾਨ ਲਾ ਲਈ?
ਦੁਕਾਨ ਸਰ ਜੀ ਹੁਣ ਇੱਦਾਂ ਆ ਕਿ ਹੁਣ ਐਡੇ ਦਾ ਬੰਦਾ ਕਿੱਥੇ ਕੀ ਕਰੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਅਭੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਇੱਕ ਵਾਰ ਫਿਰ ਤੋਂ ਨਗਰ ਨਿਗਮ ਦਾ ਵੱਡਾ ਹੱਥ ਜਿਹੜਾ ਪਿਆ ਹੈ, ਉਹ ਦੇਖ ਸਕਦੇ ਹੋ ਨਜਾਇਜ਼ ਕਬਜ਼ਾ ਦੇ ਉੱਪਰ। ਜੇਸੀਟੀ ਫੈਕਟਰੀ ਸਾਹਮਣੇ ਰੇਲਵੇ ਫਾਟਕ ਹੈ ਉਧਰ ਸਾਹਮਣੇ, ਉਹਦੇ ਬਿਲਕੁਲ ਕੋਲ ਜਿੱਥੇ ਆਹ ਦੇਖ ਸਕਦੇ ਹੋ ਕਿ ਅੱਜ ਸਵੇਰੇ ਨਗਰ ਨਿਗਮ ਦੇ ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਹੁੰਦੀ ਹੈ, ਪਹਿਲਾਂ ਮੱਛੀ ਮਾਰਕੀਟ ਜਿਹੜੀ ਹੈ ਉਹ ਚੁੱਕੀ ਜਾਂਦੀ, ਉਹ ਸਾਫ਼ ਕੀਤੀ ਜਾਂਦੀ, ਕਿਉਂਕਿ ਮੱਛੀ ਮਾਰਕੀਟ ਤੇ ਪਹਿਲਾਂ ਵੀ ਪੀਲਾ ਪੰਜਾ ਚੱਲਿਆ ਸੀਗਾ। ਉਸ ਤੋਂ ਬਾਅਦ ਫਿਰ ਤੋਂ ਦੁਕਾਨਾਂ ਖੜੀਆਂ ਹੁੰਦੀਆਂ ਨੇ। ਲੇਕਿਨ ਅੱਜ ਸਵੇਰੇ ਸੱਤ ਅੱਠ ਵਜੇ ਦੇ ਕੋਲ ਜੋ ਉਹਨਾਂ ਦੇ ਲੋਕਾਂ ਕੋਲ ਦੱਸਿਆ ਗਿਆ ਕਿ ਇੱਥੇ ਆ ਕੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਹ ਸਾਰਾ ਸਫਾਇਆ ਕੀਤਾ ਗਿਆ। ਤੇ ਉਹ ਦੂਜਾ ਜਿਹੜਾ ਆ ਜਾਂਦਾ ਜੇਸੀਟੀ ਫੈਕਟਰੀ ਦੇ ਬਿਲਕੁਲ ਓਪੋਜ਼ਿਟ ਇਹ ਜਿਹੜੀ ਮੰਡੀ ਲੱਗਦੀ ਹੈ ਇੱਥੇ ਰੇਲਵੇ ਲਾਈਨਸ ਦੇ ਬਿਲਕੁਲ ਕੋਲ, ਆਹ ਦੇਖ ਸਕਦੇ ਹੋ ਕਿ ਟੀਨਾ ਟੂਨਾ ਚੱਕ ਕੇ ਪਰਾਂ ਮਾਰੀਆਂ ਨੇ ਜਿਹੜੇ ਦੁਕਾਨਾਂ ਇੱਥੇ ਪਈਆਂ ਹੋਈਆਂ ਸੀਗੀਆਂ। ਤੇ ਇੱਧਰ ਬਾਪੂ ਜੀ ਨਾਲ ਸਾਡੇ ਨਾਲ, ਤੇ ਤੁਹਾਡੇ ਵੱਲ ਵੀ ਸੀਗਾ ਸਾਫ ਸਫਾਇਆ ਕੀਤਾ ਸਾਰਾ?
ਇੱਕ ਪਾਸੇ ਸਾਨੂੰ ਕਹਿੰਦੇ ਸੀ ਪੁਰਾਣੇ ਅੱਡੇ ਚੱਕਣੇ ਨਹੀਂ ਹੈਗੇ। ਸਾਡੇ ਦੁਕਾਨਾਂ ਖੋਲ੍ਹਣ ਤੋਂ ਪਹਿਲਾਂ ਹੀ ਸਾਡਾ ਮਹਾਰਾਜ ਜਿਹੜਾ ਸਮਾਨ ਖਿਲਾਰਿਆ ਗਿਆ, ਸਾਡਾ ਨੁਕਸਾਨ ਕੀਤਾ ਗਿਆ ਆ, ਤੁਹਾਡੇ ਸਾਹਮਣੇ ਹੀ ਹੈਗਾ ਆ।
ਕਿੰਨਾ ਸਮਾਂ ਪੁਰਾਣਾ ਤੁਹਾਡੀ ਦੁਕਾਨਾਂ?
ਦੁਕਾਨਾਂ ਕਾਫੀ ਟਾਈਮ ਦੀਆਂ ਆ ਗਈਆਂ ਪੁਰਾਣੀਆਂ ਸਾਡੀਆਂ ਹੈਗੀਆਂ ਮਹਾਰਾਜ।
ਕੋਈ ਦਸ ਸਾਲ, ਪੰਜ ਸਾਲ, ਸੱਤ ਸਾਲ,
ਨਹੀਂ, ਦਸ ਸਾਲ ਤਾਂ ਹੋਈ ਗਏ ਆ।
ਦਸ ਸਾਲ ਹੋ ਗਏ ਦੁਕਾਨਾਂ ਪਾਈ।
ਹਾਂਜੀ, ਦੁਕਾਨਾਂ ਹੋਈਆਂ। ਸਾਡੇ ਨਾਲ ਇੱਥੇ ਖੋਖਾ ਇੱਕ ਲੱਗਾ ਸੀਗਾ, ਉਹ ਕਹਿੰਦੇ ਵੀ ਨਵਾਂ ਕ- ਖੋਖਾ ਜਿਹੜਾ।
ਇਹ ਆਹ ਕਿਹੜੀ ਦੁਕਾਨ ਸੀਗੀ ਇਹ ਵਾਲੀ?
ਇਹ ਸਾਡੀ ਉਹ ਦੁਕਾਨ ਸੀਗੀ ਜੀ, ਇਹ ਸਾਡਾ ਹੀ ਸੀਗਾ ਜੀ, ਇਹ ਸ਼ੈੱਡ ਉੱਤੇ ਪਾਈ ਹੋਈ ਸੀਗੀ।
ਨਹੀਂ, ਆਹ ਆਹ ਕੀ ਸੀਗਾ? ਅੱਛਾ, ਸ਼ੈਡ ਤੁਹਾਡਾ ਸੀਗਾ ਪਾਇਆ ਹੋਇਆ।
ਹਾਂਜੀ, ਉਹਨਾਂ ਨੇ ਚੱਕ ਦਿੱਤੀ ਇਹ।
ਤੇ ਕਿੰਨੇ ਸਵੇਰੇ ਕਿੰਨੇ ਵਜੇ ਸਮਾਂ ਸੀਗਾ?
ਸਵੇਰੇ ਸਾਡੇ ਦੁਕਾਨ ਖੋਲ੍ਹਣ ਤੋਂ ਪਹਿਲਾਂ ਹੀ ਆ ਗਏ ਜੀ ਮਹਾਰਾਜ, ਅਸੀਂ ਤਾਂ ਮੰਡੀ ਸੀਗੇ।
ਅੱਛਾ, ਕੋਈ ਅਲਟੀਮੇਟਮ ਤੁਹਾਨੂੰ ਦਿੱਤਾ ਹੋਇਆ ਪਹਿਲਾਂ?
ਨਹੀਂ ਨਹੀਂ, ਸਾਨੂੰ ਕੋਈ ਅਲਟੀਮੇਟ ਨਹੀਂ ਦਿੱਤਾ ਉਹਨਾਂ ਨੇ ਮਹਾਰਾਜ।
ਤੁਹਾਨੂੰ ਪਤਾ ਤੁਹਾਡੇ ਤੋਂ ਥੋੜਾ ਅੱਗੇ ਜਾ ਕੇ ਮੱਛੀ ਮਾਰਕੀਟ, ਉੱਥੇ ਵੀ ਨਗਰ ਨਿਗਮ ਦਾ ਸਫਾਇਆ ਹੋਇਆ, ਉੱਥੇ ਪਹਿਲਾਂ ਵੀ ਕੀਤਾ ਸੀਗਾ, ਫਿਰ ਦੁਬਾਰਾ ਦੁਕਾਨਾਂ ਪਾਈਆਂ ਗਈਆਂ, ਫਿਰ ਪ੍ਰਸ਼ਾਸਨ ਨੇ ਆਪਣਾ ਕਦਮ ਚੱਕਿਆ ਉੱਥੇ।
ਹਾਂਜੀ, ਸਾਨੂੰ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਵੀ ਜਿਹੜੇ ਪੁਰਾਣੇ ਕਬਜ਼ੇ ਆ ਉਹ ਚੱਕ ਨਹੀਂ ਕਿ ਹਟਾਏ ਜਾਊਗੇ, ਨਵੇਂ ਕਬਜ਼ੇ ਅਸੀਂ ਨਹੀਂ ਕਰਨ ਦਿਆਂਗੇ।
ਹੂੰ
ਹੁਣ ਸਾਡੇ ਪੁਰਾਣੇ ਕਬਜ਼ੇ ਸਾਨੂੰ ਬਗੈਰ ਦੱਸੇ ਮੰਗੇ ਸਾਡਾ ਨੁਕਸਾਨ ਕੀਤਾ ਗਿਆ।
ਹੈਗੇ ਤਾਂ ਨਹੀਂ ਅੱਜ ਕਬਜ਼ੇ ਹੀ ਆ।
ਨਜਾਇਜ਼ ਕਬਜ਼ੇ ਹੈਗੇ ਆ, ਲੇਕਿਨ ਅਸੀਂ ਹੁਣ ਬਗੈਰ ਰੁਜ਼ਗਾਰ ਅਸੀਂ ਕਿੱਥੇ ਜਾਈਏ?
ਅੱਜ ਸਵੇਰੇ ਪ੍ਰਸ਼ਾਸਨ ਆਈ, ਪ੍ਰਸ਼ਾਸਨ ਨੇ ਸਾਰੀ ਕਾਰਵਾਈ ਕੀਤੀ ਜੀ। ਪ੍ਰਸ਼ਾਸਨ ਨੇ ਜਦੋਂ ਕਾਰਵਾਈ ਕੀਤੀ, ਇੱਥੋਂ ਸਾਰੀਆਂ ਜਿੰਨੀਆਂ ਰੇਹੜੀਆਂ ਲੱਗੀਆਂ ਹੋਈਆਂ ਬਾਈ ਹੁਣਾਂ ਦੇ, ਆ ਸਬਜ਼ੀ ਵਾਲੇ ਸਾਰੇ ਲੱਗੇ ਹੋਏ, ਮਾਰਕੀਟ ਚੱਕੀ ਗਈ। ਉਸ ਤੋਂ ਬਾਅਦ ਤੇ ਕਿੰਨੇ ਕੁ ਸਮੇਂ ਬਾਅਦ ਤੁਸੀਂ ਆਪਣਾ ਫਿਰ ਤੋਂ ਦੁਬਾਰਾ ਜਮਾ ਲਿਆ ਇਹ?
ਇਹ ਮਹਾਰਾਜ ਅਸੀਂ ਹੁਣ ਜ਼ਮਾਨੇ ਪਏ ਆ ਜੀ ਮਹਾਰਾਜ। ਜਦੋਂ ਇੱਥੇ ਤੇ ਕਾਰਵਾਈ ਪੁਲ ਦੇ ਥੱਲੇ ਤੱਕ ਕਾਰਵਾਈ ਹੋਈ, ਜਦੋਂ ਉੱਥੇ ਹੰਗਾਮਾ ਆਇਆ ਤਾਂ ਉੱਥੋਂ ਫਿਰ ਮੁੜ ਕੇ ਵਾਪਸ ਗਏ ਆ।
ਜਦੋਂ ਉੱਥੇ ਹੰਗਾਮਾ ਹੋ ਗਿਆ, ਫਿਰ ਵਾਰਨਿੰਗ ਦੇ ਕੇ ਚਲੇ, ਉੱਥੋਂ ਵਾਪਸ ਹੋ ਗਏ। ਉੱਥੋਂ ਹੱਥੋਂ ਪਾਈ ਤੱਕ ਹੋ ਗਈ ਕੰਮ ਪ੍ਰਸ਼ਾਸਨ ਦੇ ਨਾਲ।
ਪ੍ਰਸ਼ਾਸਨ ਦੇ ਨਾਲ।
ਜਿਹੜੇ ਨਜਾਇਜ਼ ਸੀਗੇ ਉਹ ਧੱਕੇ ਖੜ ਕੇ, ਜਿਹੜੇ ਉਹਨਾਂ ਦਾ ਲੈਂਗੁਏਜ ਸੀ ਗਲਤ ਸੀਗੀ, ਗਾਲ ਕੱਢ ਕੇ ਗੱਲ ਕਰਦੇ ਸੀਗੇ।
ਪ੍ਰਸ਼ਾਸਨਿਕ ਅਧਿਕਾਰੀ ਨਹੀਂ ਗੱਲ ਕਰ ਰਹੇ?
ਅਧਿਕਾਰੀ ਮਾੜਾ ਉਹ ਜਿਹੜੇ ਸੀਗੇ ਉਹ ਗਾਲ ਗਾਲ ਕੱਢ ਕੇ ਗੱਲ ਕਰਦੇ ਪਏ ਸੀਗੇ।
ਅੱਛਾ,
ਹਾਂਜੀ, ਤੇ ਉਹ ਆਪਸ 'ਚ ਕੋਈ ਸ਼ਖਸ ਸੀਗਾ ਜਿਹਨਾਂ ਦੀ ਉਹਨਾਂ ਨਾਲ ਹੱਥੋਂ ਪਾਈ ਹੋ ਗਈ।
ਕਾਰਨ ਕਾਰਨ ਦੱਸ ਸਕਦੇ ਹੋ ਕਿ ਤੁਹਾਨੂੰ ਪ੍ਰਸ਼ਾਸਨ ਨੇ ਕੋਈ ਕਾਰਨ ਵੀ ਦੱਸਿਆ ਹੋਊਗਾ ਕਿ ਆਖਿਰਕਾਰ ਕਿਉਂ ਚੱਕਦੇ ਪਏ ਨੇ ਕਬਜ਼ਾ ਜਾਂ ਇਹ?
ਉਹ ਕਹਿੰਦੇ ਚੱਕ ਲਓ ਇੱਥੋਂ, ਨਜਾਇਜ਼ ਕਬਜ਼ੇ ਆ, ਚੱਕ ਲਓ ਇੱਥੋਂ।
ਹੂੰ
ਅਸੀਂ ਕਿਹਾ ਇੱਥੇ ਜਾਈਏ, ਕਹਿੰਦੇ ਜਿੱਥੇ ਮਰਜ਼ੀ ਚੱਲ ਜਾਓ। ਮੈਂ ਕਿਹਾ ਉੱਥੇ ਵੀ ਤਾਂ ਤੁਹਾਡੀਆਂ ਜਗ੍ਹਾ ਆ।
ਹੂੰ
ਉਹ ਕਹਿੰਦੇ ਸਾਨੂੰ ਨਹੀਂ ਪਤਾ।
ਇਹਦਾ ਮਤਲਬ ਇਹ ਵੀ ਥੋੜੀ ਹੈ ਵੀ ਅਸੀਂ ਕਿਤੇ ਵੀ ਕੋਈ ਵੀ ਦੁਕਾਨ ਲਾ ਕੇ ਆਪਣੀ ਬਹਿ ਜਾਂਗੇ ਤੇ ਆਪਣੀ ਕਮਾਈ ਕਰਨ ਲੱਗ ਜਾਂਗੇ।
ਹਾਂਜੀ,
ਪ੍ਰਸ਼ਾਸਨ ਦੀ ਜਗ੍ਹਾ ਜਿਹੜੀ ਤਾਂ ਉਹ ਤਾਂ ਪ੍ਰਸ਼ਾਸਨ ਦੀ ਹੈ।
ਪ੍ਰਸ਼ਾਸਨ ਦੀ ਜਗ੍ਹਾ ਪ੍ਰਸ਼ਾਸਨ ਦੀ ਰਹਿਣੀ ਆ, ਇਸ ਜਗ੍ਹਾ ਆਪਾਂ ਕਿਤੇ ਨਹੀਂ ਲੈ ਕੇ ਜਾ ਸਕਦੇ। ਜਦੋਂ ਅਸੀਂ ਇੱਥੇ ਹੈਗੇ ਆ ਤੇ ਕੰਮ ਤਾਂ ਕਿਤੇ ਕਰਨਾ ਹੀ ਆ ਭਾਜੀ।
ਚਲੋ ਇੱਧਰ ਗੱਲਬਾਤ ਹੋਰ ਕਰ ਲੈ, ਇੱਧਰ ਆਇਓ ਨਾਲ ਮੇਰਾ ਵੀਰ। ਆਹ ਦੇਖ ਸਕਦੇ ਹੋ ਕਿ ਜਿੱਥੇ ਇਹ ਚੱਕਿਆ ਸੀਗਾ ਸਮਾਨ, ਪ੍ਰਸ਼ਾਸਨ ਦੀ ਅੱਜ ਸਵੇਰੇ ਇੱਥੇ ਕਾਰਵਾਈ ਹੁੰਦੀ ਹੈ। ਕਾਰਵਾਈ ਤੋਂ ਬਾਅਦ ਜਿਹੜੇ ਇਹ ਇੱਥੇ ਜਿੰਨੀਆਂ ਰੇਹੜੀਆਂ ਜਾਂ ਠੇਲੇ ਲੱਗੇ ਹੋਏ ਸੀਗੇ, ਅੱਜ ਸਵੇਰੇ ਨੌ ਵਜੇ ਦੇ ਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ ਨੌ ਵਜੇ ਨੌ ਵਜੇ ਦੇ ਕਰੀਬ,
ਸਾਢੇ ਸੱਤ ਵਜੇ ਮਹਾਰਾਜ, ਸਾਢੇ ਸੱਤ ਵਜੇ ਅਸੀਂ ਮੰਡੀ ਸੀਗੇ ਜੇ, ਅਸੀਂ ਮੰਡੀ ਤੋਂ ਆਏ ਆ ਤੇ ਕਾਰਵਾਈ ਹੋ ਗਈ ਆ।
ਅੱਛਾ, ਸਾਢੇ ਸੱਤ ਵਜੇ, ਅੱਠ ਵਜੇ।
ਅਸੀਂ ਸਾਡੇ ਸੌਦੇ ਹੋਏ, ਉਹ ਦੇਖੋ ਉੱਧਰ ਪਏ ਆ ਸਾਡੇ ਸੌਦੇ। ਅਸੀਂ ਸੌਦੇ ਹੋਏ ਮੰਡੀ ਤੋਂ ਆ ਕੇ ਉੱਧਰ ਰੱਖੇ ਅਸੀਂ।
ਪਰ ਪਰ ਗੱਲ ਤਾਂ ਇਹ ਹੋ ਗਈ ਨਾ, ਸਵਾਲ ਹੁਣ ਦੇਖੋ, ਆਹ ਦੇਖੋ ਇੱਥੇ ਆਹ ਰੇਹੜੀ ਆਹ ਫੇਰ ਲੱਗ ਗਈਆਂ ਰੇਹੜੀਆਂ ਜੀ ਇੱਥੇ। ਆਹ ਸ਼ਾਮ ਦਾ ਸਮਾਂ, ਅੱਜ ਸਵੇਰੇ ਸਾਢੇ ਸੱਤ ਅੱਠ ਵਜੇ ਦੇ ਕੋਲ ਇਹ ਕਾਰਵਾਈ ਹੁੰਦੀ ਹੈ। ਇੱਧਰ ਗੱਲਬਾਤ ਆਇਓ ਜੀ ਤੁਹਾਡੇ ਨਾਲ ਕਿ ਤੁਹਾਡੇ ਵਾਲਾ ਵੀ ਇਹ ਚੱਕਿਆ ਗਿਆ ਸੀਗਾ ਜੀ ਸਾਰਾ ਇੱਥੋਂ ਦੁਕਾਨ ਤੁਹਾਡੀ?
मैं तो मंडी गया ਸੀ वाला, मंडी आया तो मतलब हमारा सारा दुकान जो भी तिरपाल जो भी डंडा था सब मेरे ਥੱਲੇ ਸੀ वाला, रेडी मेरे ਥੱਲੇ ਸੀ वाला। मेरा कम से कम मतलब ये तिरपाल दो तीन था, हमारा तिरपाल सारा फाट गया मेरा। बस यही मेरा नुकसान हुआ, रेडी नुकसान मेरा नहीं हुआ है भाई। तिरपाल जो से मतलब ऊपर डंडा से वाला सारा टूट फट गया।
ਤੁਹਾਡਾ ਤੁਸੀਂ ਕਿੰਨੇ ਸਮੇਂ ਤੋਂ ਇੱਥੇ ਦੁਕਾਨ ਲਾਈ ਹੋਈ ਆ?
मेरा कम से कम पच्चीस साल पच्चीस हो गया मेरा, हो गया पच्चीस साल पच्चीस इतने हो गया जी।
ਤੁਹਾਨੂੰ ਪੱਚੀ ਸਾਲ ਹੋ ਗਏ
ठीक है, हाँ, इस से जी बहुत पहले से मैं काम करता हूँ, बहुत पहले से मैं काम करता था।
ਇਸੇ ਥਾਂ ਤੇ?
हाँ।
ਕਹਿੰਦੇ ਪੱਚੀ ਸਾਲ ਤੋਂ ਮੈਂ ਇੱਥੇ ਆ ਆਪਣਾ ਦੇਖ ਸਕਦੇ ਹੋ ਕਿ ਦੁਕਾਨ ਲਾ ਰਹੇ ਨੇ ਸਬਜ਼ੀ ਦੀ, ਹਨਾ, ਉਧਰ ਵੀ ਬਾਈ ਹੋਣ ਲਗਾ ਰਹੇ ਨੇ। ਸੋ ਅੱਜ ਕਾਰਵਾਈ ਹੋਈ ਹੈ, ਲੇਕਿਨ ਇਹ ਅੱਧੇ ਦਿਨ ਦੇ ਵਿੱਚ ਵਿੱਚ ਤਾਂ ਹੋਰ ਤੁਹਾਨੂੰ ਅਪਡੇਟ ਦੇ ਰਿਹਾ। ਅੱਗੇ ਆ ਜਾਓ, ਅੱਗੇ ਗੱਲਬਾਤ ਕਰ ਲੈਂਦੇ ਆ। ਆ ਇੱਧਰ ਵੀ ਕੋਈ ਕਾਰਵਾਈ ਹੋਈ ਹੈ ਜੀ? ਬਾਈ ਤੁਹਾਡੇ ਵੀ ਕੋਈ ਕਾਰਵਾਈ ਹੋਈ? ਅੱਛਾ, ਇੱਧਰ ਨਹੀਂ ਹੋਈ ਹੈ। ਇੱਧਰ ਹਾਂਜੀ, ਹੋਰ ਗੱਲਬਾਤ, ਇੱਧਰ ਆਇਓ ਜੀ ਨਾਲ ਜੀ। ਇਹ ਜਿਹੜੀ ਜੇਸੀਟੀ ਫੈਕਟਰੀ ਫਗਵਾੜਾ ਦੇ ਬਿਲਕੁਲ ਆਪੋਜ਼ਿਟ ਇਹ ਮਾਰਕੀਟ ਲੱਗਦੀ ਹੈ, ਉੱਥੇ ਅੱਜ ਪ੍ਰਸ਼ਾਸਨ ਦਾ ਵੱਡਾ ਪੰਜਾ, ਪੀਲਾ ਪੰਜਾ ਚੱਲਿਆ। ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਤੁਹਾਡੇ ਵੱਲ ਵੀ ਚੱਕਿਆ ਗਿਆ?
ਸਾਰੀ ਤੋੜਤੀ ਸਾਡੀ ਰੇਹੜੀ ਭਾਜੀ। ਅਸੀਂ ਸਵੇਰ ਦੇ ਨੌ ਵਜੇ, ਕੋਈ ਟਾਈਮ ਹੀ ਨਹੀਂ ਹੈਗਾ ਇਹਨਾਂ ਦਾ, ਟਾਈਮ ਟੇਬਲ ਹੀ ਹੈ ਨਹੀਂ। ਦਸ ਵਜੇ ਕਰਵਾਈ ਆ ਉਹਨਾਂ ਨੂੰ, ਨੌ ਵਜੇ ਆ ਕੇ ਸਾਰਾ ਤੋੜ ਭੰਨ ਗਏ। ਮੇਰਾ ਕਾਊਂਟਰ ਤੋੜਤਾ ਸਾਰਾ ਲੋਹੇ ਵਾਲਾ, ਉਹਨਾਂ ਦੀ ਰੇਹੜੀਆਂ ਭੰਨਤੀਆਂ ਸਾਰੀਆਂ। ਅਸੀਂ ਤਾਂ ਕੀ ਕਰੀਏ ਹੁਣ ਅਸੀਂ?
ਨਹੀਂ। ਅੱਛਾ, ਤੇ ਜੇ ਪ੍ਰਸ਼ਾਸਨ ਦੇ ਵੱਲੋਂ ਇਹ ਕਾਰਵਾਈ ਹੋਈ ਹੈ, ਨਗਰ ਨਿਗਮ ਵੱਲੋਂ ਕੀਤੀ ਗਈ ਕਾਰਵਾਈ, ਤਾਂ ਤੁਸੀਂ ਫਿਰ ਦੁਬਾਰਾ ਤੋਂ ਦੁਕਾਨਾਂ ਲਾਣੀਆਂ ਆਪਣੀਆਂ? ਤੁਹਾਨੂੰ ਮਤਲਬ ਕਹਿਣ ਦਾ ਭਾਵ ਇਹ ਹੈ ਕਿ ਜੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ, ਤੁਹਾਨੂੰ ਕੋਈ ਡਰ ਨਹੀਂ ਉਹਦਾ?
ਇਹ ਡਰ ਤਾਂ ਹੈਗਾ ਭਾਈ, ਪ- ਮਤਲਬ ਇਹ ਹੈ ਕਿ ਜਿੱਦਾਂ ਕੀ ਕਹੀਏ ਅਸੀਂ ਕਿ- ਅਸੀਂ ਤਾਂ ਫਿਰ ਗੱਲ ਕੀਤੀ ਆਪਣੇ ਸੋਮ ਪ੍ਰਕਾਸ਼ ਨਾਲ, ਉਹ ਕਹਿੰਦੇ ਅਸੀਂ ਗੱਲ ਕੀਤੀ ਹੈ, ਤੁਸੀਂ ਆਪਣੀ ਦੁਕਾਨਾਂ ਲਾਓ, ਬਾਕੀ ਦੇਖਦੇ ਆ ਜੋ ਹੋ ਜੋ ਹੋਊਗਾ ਉਹ ਦੇਖਦੇ ਆ। ਹੁਣ ਬਾਹਰ ਅ, ਸਾਨੂੰ ਉਹਦਾ ਤਾਂ ਵੀਹ ਸਾਲ ਹੋ ਗਏ ਭਾਈ।
ਤੁਸੀਂ ਤੁਸੀਂ ਕਿੰਨੇ ਸਮੇਂ ਤੋਂ ਹੈ? ਕੀ ਟਾਈਮ ਨਹੀਂ ਤੁਹਾਨੂੰ?
ਟਾਈਮ ਬਾਰਾਂ ਵਜੇ ਟਾਈਮ ਦਿੱਤਾ ਸੀ, ਬਾਰਾਂ ਵਜੇ ਆਏ ਨਹੀਂ ਉਹ। ਕਹਿੰਦੇ ਬਾਰਾਂ ਵਜੇ ਆਣਾ ਅਸੀਂ ਫੇਰ ਦੁਬਾਰਾ, ਮੁੜ ਕੇ ਆਏ ਨਹੀਂ। ਹੁਣ ਪ੍ਰਸ਼ਾਸਨ ਵੱਲੋਂ ਦੇਖੋ ਕੀ ਹੁੰਦਾ।
ਕਹਿੰਦੇ ਕਿ ਪ੍ਰਸ਼ਾਸਨ ਸਾਨੂੰ ਪ੍ਰਸ਼ਾਸਨ ਨੇ ਟਾਈਮ ਦਿੱਤਾ ਕਿ ਬਾਰਾਂ ਵਜੇ ਅਸੀਂ ਇੱਥੇ ਆਵਾਂਗੇ, ਲੇਕਿਨ ਫਿਰ ਹੋਇਆ ਨਹੀਂ। ਕਿ ਇੱਧਰ ਵੀ ਦਿਖਾ ਰਹੇ ਯਾਰ, ਇੱਧਰ ਵੀ ਇਹ ਦੋ ਤਿੰਨ ਰੇਹੜੀਆਂ ਖੜੀਆਂ ਨੇ ਕਿ ਜਿਹੜੀਆਂ ਅ, ਤੋੜੀਆਂ ਗਈਆਂ ਨੇ। ਹਾਲਾਂਕਿ ਇਲਜ਼ਾਮ ਪ੍ਰਸ਼ਾਸਨ ਦੇ ਵੀ ਲੱਗੇ ਨੇ, ਉਹਨਾਂ ਕਿਹਾ ਕਿ ਸਾਡੇ ਨਾਲ ਉਹ ਤੂੰ ਤੜਕ ਕਰਕੇ ਜਾਂ ਗਾਲਾਂ ਕੱਢ ਕੇ ਵੀ ਗੱਲ ਕਰ ਰਹੇ ਸੀਗੇ। ਅ, ਕਾਫੀ ਬਹਿਸ ਬਸਾਈਆਂ ਵੀ ਹੋਇਆ ਵਾ। ਕੋਸ਼ਿਸ਼ ਕਰਦੇ ਆ ਕਿ ਉਹਦੀ ਵੀਡੀਓ ਵੀ ਜੇਕਰ ਮਿਲ ਸਕੇ। ਬਾਈ, ਤੁਹਾਡਾ ਵੀ ਆਹ ਸਾਰਾ ਦੁਕਾਨ ਚੱਕੀ ਗਈ ਤੁਹਾਡੀ ਵੀ?
ਸਮਾਨ ਜਿਹੜਾ ਹੈਗਾ ਫਿਰ ਛੇਤੀ ਛੇਤੀ ਚੱਕਣ ਤੇ ਮਤਲਬ ਸਮਝ ਲਓ ਕਿ at a time on the spot ਹੀ ਰੇਹੜੀਆਂ ਤੋੜ ਭੱਜ ਕਰਨ ਲੱਗੇ। ਕੋਈ ਟਾਈਮ ਨਹੀਂ, ਕੋਈ ਕੇਬਲ ਨਹੀਂ, ਕੋਈ ਵਾਰਨਿੰਗ ਨਹੀਂ, ਕੋਈ ਨੋਟਿਸ ਨਹੀਂ।
ਜੇ ਹੁਣ ਪ੍ਰਸ਼ਾਸਨ ਦੇ ਵੱਲੋਂ ਇਹ ਕਾਰਵਾਈ ਹੋਈ ਹੈ, ਤੁਸੀਂ ਫਿਰ ਤੋਂ ਦੁਕਾਨ ਲਾ ਲਈ?
ਦੁਕਾਨ ਸਰ ਜੀ ਹੁਣ ਇਦਾਂ ਆ ਕਿ ਹੁਣ ਐਡੇ ਦਾ ਬੰਦਾ ਕਿੱਥੇ ਕੀ ਕਰੂਗਾ? ਕੋਈ ਨੌਕਰੀ ਚਾਕਰੀ ਦਾ ਇੰਨੇ ਬੰਦੇ ਹੈਗੇ ਆ, ਇਹ ਕਿੱਥੇ ਜਾਣਗੇ ਫਿਰ?
ਆਹ ਵੀਡੀਓ ਆਈ ਹੈ, ਇਹ ਸਵੇਰ ਵਾਲੀ ਵੀਡੀਓ ਹੈ ਜੀ। ਅੱਛਾ ਜੀ, ਤੁਹਾਡਾ ਹੀ ਹੈ ਹਨਾ। ਇਹ ਸਵੇਰ ਦੀ ਵੀਡੀਓ ਹੈ ਜਦੋਂ ਜਿਨ- ਜਿਹੜੀ ਮਾਰਕੀਟ ਜਿਹੜੀ ਸਾਰੀ ਢਹਿ ਢੇਰੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਸੀਗੀ। ਇਹ ਇਹ ਵੀਡੀਓ ਜਿਹੜੀ ਦਿਖਾ ਰਹੇ ਨੇ, ਸਵੇਰੇ ਇਹੋ ਜਿਹਾ ਮਾਹੌਲ ਸੀਗਾ। ਸਵੇਰੇ ਕਿੰਨੇ ਕੁ ਵਜੇ ਟਾਈਮ ਸੀਗਾ ਜੀ ਇਹ?
आठ बजे, आठ साढ़े आठ करीब आए, आठ साढ़े आठ बजे।
ਜਦੋਂ ਤੁਸੀਂ ਮੰਡੀੋਂ ਵਾਪਸ ਆਏ ਹੋ?
हाँ हाँ इतने बजे आए।
ਜਦੋਂ ਤੁਸੀਂ ਮੰਡੀੋਂ ਵਾਪਸ ਆਏ। ਆ ਲਓ ਜੀ, ਉਹ ਠੀਕ ਹੈ ਜੀ। ਸੋ ਦੇਖ ਸਕਦੇ ਹੋ, ਸੋ ਹੁਣ ਹਾਲਾਤ ਜਿਹੜੇ ਤੁਹਾਨੂੰ ਮੌਜੂਦਾ ਦਿਖਾ ਰਹੇ ਹਾਂ ਅੱਜ, ਯਾਨੀ ਕਿ ਕਰਵਾ ਚੌਥ ਦਾ ਦਿਨ ਹੈ, ਦਸ ਤਰੀਕ, ਦਸ ਅਕਤੂਬਰ, ਜਦੋਂ ਸਵੇਰੇ ਸਾਢੇ ਸੱਤ ਅੱਠ ਵਜੇ ਦੇ ਕੋਲ ਜਿਹੜਾ ਪ੍ਰਸ਼ਾਸਨ ਦੀ ਵੱਲੋਂ ਕਾਰਵਾਈ ਹੁੰਦੀ ਹੈ ਤੇ ਕਾਰਵਾਈ ਦੌਰਾਨ ਇਹ ਜਿਹੜੀ ਮਾਰਕੀਟ ਆ ਜਿੱਥੇ ਨਜਾਇਜ਼ ਕਬਜ਼ੇ ਆ ਰੇਹੜੀਆਂ ਲੱਗੀਆਂ ਹੋਈਆਂ ਨੇ, ਇਹਨਾਂ ਨੂੰ ਚੁਕਾਉਣ ਦੀ ਨਗਰ ਨਿਗਮ ਨੇ ਆਪਣੀ ਅ, ਕਹਿ ਲਓ ਕਿ ਸਵੇਰੇ ਆਉਂਦੇ ਨੇ, ਕਾਰਵਾਈ ਕਰਦੇ ਨੇ, ਲੇਕਿਨ ਅੱਧੇ ਦਿਨ ਤੋਂ ਬਾਅਦ ਹੀ ਦੁਬਾਰਾ ਤੋਂ ਇੱਥੇ ਫਿਰ ਮਾਰਕੀਟ ਸੱਜ ਜਾਂਦੀ ਹੈ। ਆਹ ਦਿਖਾ ਦਿਓ ਜੀ ਇੱਕ ਵਾਰੀ, ਇਹ ਅੱਧੇ ਦਿਨ ਦਾ ਫਰਕ ਹੈ ਸਿਰਫ ਕਿ ਸਵੇਰੇ ਨਗਰ ਨਿਗਮ ਕਾਰਵਾਈ ਕਰਦੀ ਹੈ, ਲੇਕਿਨ ਅੱਧੇ ਦਿਨ ਬਾਅਦ ਫਿਰ ਦੁਬਾਰਾ ਤੋਂ ਉਸੇ ਤਰੀਕੇ ਨਾਲ ਮਾਰਕੀਟ ਸੱਜ ਜਾਂਦੀ ਹੈ, ਉਸੇ ਤਰੀਕੇ ਨਾਲ ਦੁਕਾਨਾਂ ਸੱਜ ਜਾਂਦੀਆਂ ਨੇ। ਯਾਨੀ ਕਿ ਇਸ ਕਾਰਵਾਈ ਦਾ ਇਹਨਾਂ ਲੋਕਾਂ ਤੇ ਕੋਈ ਅਸਰ ਨਹੀਂ ਹੋਇਆ। ਜਾਂ ਤਾਂ ਇਹਨਾਂ ਨੂੰ ਨਗਰ ਨਿਗਮ ਦਾ ਕੋਈ ਡਰ ਭੈ ਨਹੀਂ ਹੈਗਾ, ਜਾਂ ਤਾਂ ਫਿਰ ਨਗਰ ਨਿਗਮ ਦਾ ਕਾਰਵਾਈ ਜਿਹੜੀ ਹੁਣ ਸਵੇਰੇ ਹੋਈ ਹੈ, ਸਿਰਫ ਅੱਧੇ ਦਿਨ ਦੇ ਫਰਕ ਦੇ ਵਿੱਚ ਹੀ ਦੁਬਾਰਾ ਮਾਰਕੀਟ ਸੱਜ ਗਈ। ਤੁਹਾਡੇ ਸਾਹਮਣੇ ਤਸਵੀਰ ਆ ਜੀ ਇਹ ਕਿ ਜਿੱਥੇ ਅੱਜ ਸਵੇਰੇ ਇਹ ਸਾਰੀ, ਹਾਂਜੀ।
ਕੋਈ ਡਰ ਭੈ ਹੈ ਨਹੀਂ ਇਹਨਾਂ ਨੂੰ, ਇਹ ਇੱਥੋਂ ਚੱਕਣੇ ਚਾਹੀਦੇ ਆ।
ਤੁਹਾਨੂੰ ਲੱਗਦਾ ਜੀ ਇਦਾਂ ਵੀ ਕਾਰਵਾਈ ਜਿਹੜੀ ਹੋਈ ਸਹੀ ਹੋਈ ਹੈ?
ਨਹੀਂ, ਬਹੁਤ ਵਧੀਆ ਹੋਈ ਆ, ਹੋਣੀ ਚਾਹੀਦੀ, ਅੱਗੇ ਤੋਂ ਵੀ ਹੋਣੀ ਚਾਹੀਦੀ ਆ। ਇਹਨਾਂ ਨੂੰ ਡਰ ਹੀ ਹੈ ਨਹੀਂ। ਉਹ ਪਰਲੀ ਸਾਈਡ ਤੇ ਉਹ ਲਾ ਲੈਂਦੇ ਆ, ਉਧਰ ਟੋਏ ਪਏ ਆ, ਗੱਭੇ ਸਾਈਕਲ ਲਾ ਲੈਂਦੇ, ਨਾ ਕੋਈ ਲੰਘਣ ਨੂੰ ਰਸਤਾ ਨਾ ਕੁਛ ਵੀ। ਮੈਂ ਤਾਂ ਆਪ ਬੋਲ ਕੇ ਜਾਂਦੀ ਇਹਨਾਂ ਨੂੰ ਤੇ ਸਹੀ ਕਰੋ, ਰ- ਰੇਹੜੀਆਂ ਉਠਾਉਣੀਆਂ ਚਾਹੀਦੀਆਂ।
ਸਵੇਰੇ ਦੇਖੋ ਸਾਰੀਆਂ ਰੇਹੜੀਆਂ ਚੁਕਾਈਆਂ, ਦੁਬਾਰੇ ਫੇਰ ਸੱਜ ਗਈਆਂ ਜੀ।
ਇਹਨਾਂ ਨੂੰ ਡਰ ਹੀ ਹੈ ਨਹੀਂ। ਆ ਹੁਸ਼ਿਆਰਪੁਰ ਦੇਖੋ ਕੀ ਹਾਲ ਹੋਇਆ ਆ, ਉੱਦਾਂ ਹੀ ਹੋਣਾ ਚਾਹੀਦਾ ਆ।
ਉਹ ਦੇਖ ਸਕਦੇ ਹੋ ਜੀ ਕਿ ਇਹ ਆਮ ਲੋਕਾਂ ਦੀ ਵੀ ਕਿਤੇ ਨਾ ਕਿਤੇ ਡਿਮਾਂਡ ਹੈਗੀ ਹੈ ਜੀ। ਅ, ਨਗਰ ਨਿਗਮ ਕੰਮ ਤਾਂ ਜ਼ਰੂਰ ਕਰਦਾ, ਲੇਕਿਨ ਅ, ਉਹਦਾ ਅਸਰ ਕਿੰਨਾ ਕੁ ਹੁੰਦਾ ਉਹ ਤੁਹਾਡੇ ਸਾਹਮਣੇ ਹੈ ਜੀ। ਇੱਥੇ ਸਵੇਰੇ ਸਾਢੇ ਸੱਤ ਅੱਠ ਵਜੇ ਨਗਰ ਨਿਗਮ ਆਉਂਦਾ, ਸਫਾਇਆ ਕਰਦੀ, ਲੇਕਿਨ ਦੁਪਹਿਰ ਤੋਂ ਬਾਅਦ ਫਿਰ ਤੋਂ ਉਸੇ ਤਰੀਕੇ ਨਾਲ ਜਿਹੜੀਆਂ ਦੁਕਾਨਾਂ ਇੱਥੇ ਲੱਗੀਆਂ ਸਜੀਆਂ ਦਿਖਦੀਆਂ ਨੇ ਜੀ।